ਮੈਂ ਝੰਡਾ ਸਿੰਘ ਜੇਠੂਕੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੂਬੇ ਦਾ ਸੀਨੀਅਰ ਮੀਤ ਪ੍ਰਧਾਨ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪੂਰੇ ਪੰਜਾਬ ਦੀ ਵਿਉਂਤ ਬਣਾਈ ਸੀਗੀ ਕਿ ਪਹਿਲਾਂ ਖਾਣ ਲਈ ਕਣਕ ਦੇ ਕੇ ਆਵਾਂਗੇ, ਉਸ ਤੋਂ ਬਾਅਦ ਤੂੜੀ ਪਹੁੰਚਾਵਾਂਗੇ, ਉਸ ਤੋਂ ਬਾਅਦ ਕੱਪੜੇ ਪਹੁੰਚਾਵਾਂਗੇ। ਕੱਪੜਿਆਂ ਤੋਂ ਬਾਅਦ ਜਿਹੜਾ ਬੀਜ ਆ ਜਾਂ ਉਹਨਾਂ ਦੇ ਜਿਹੜਾ ਕੋਈ ਭਰਤ ਵਗੈਰਾ ਮਿੱਟੀ ਪੈ ਗਈ ਵਾਹਣਾਂ 'ਚ, ਵਾਹ ਵਾਹੀ ਦਾ ਕੰਮ ਆ, ਉਹ ਕਰਾਂਗੇ। ਅਸੀਂ ਦੋ ਚੀਜ਼ਾਂ ਪਹਿਲਾਂ ਪਹੁੰਚਾ ਚੁੱਕੇ ਹਾਂ, ਕਣਕ ਤੇ ਤੂੜੀ। ਅੱਜ ਅਸੀਂ ਜਿਹੜੇ ਕੱਪੜਿਆਂ ਦਾ ਹੈਗਾ, ਫਾਜ਼ਿਲਕਾ ਦੇ ਵਿੱਚ ਜਿਹੜੇ ਸਾਰੇ ਜ਼ਿਲ੍ਹੇ ਲਾਏ ਹੋਏ ਤੇ ਚਾਰੇ ਜ਼ਿਲ੍ਹੇ, ਉਹ ਕੱਪੜਿਆਂ ਦਾ ਟਾਈਮ ਇੱਥੇ ਅਸੀਂ 12 ਵਜੇ ਰੱਖਿਆ ਸੀ, ਭਾਈ 12 ਵਜੇ ਨੂੰ ਇੱਥੇ ਪਹੁੰਚ ਜਾਓ, ਸ਼ਾਮ ਨੂੰ ਜਾ ਕੇ ਉੱਥੇ ਠਹਿਰਾਂਗੇ। ਕੱਲ ਨੂੰ ਸਾਡੀਆਂ ਜਿਹੜੀਆਂ ਭੈਣਾਂ ਨੇ ਹੋਰ ਵੀ ਆਉਣਾ ਹੋਊਗਾ, ਰਾਤ ਨਹੀਂ ਕੱਟ ਸਕਦੀਆਂ, ਉਹ ਤੜਕੇ ਭੈਣਾਂ ਆਉਣਗੀਆਂ 10 ਵਜੇ, ਅਸੀਂ ਉਹਨਾਂ ਪਿੰਡਾਂ 'ਚ ਜਾ ਕੇ ਕੱਪੜੇ ਵੰਡਣ ਲੱਗਾਂਗੇ। ਇਹ 'ਚ ਵੱਡੀ ਪੱਧਰ ਤੇ ਰਜਾਈਆਂ ਗਦੈਲੇ ਹੈਗੇ ਆ, ਦਰੀਆਂ ਨਵੀਆਂ ਹੈਗੀਆਂ, ਕੰਬਲ ਹੈ, ਖੇਸ ਹੈ। ਸਾਡੀਆਂ ਭੈਣਾਂ ਵਾਲੇ ਸੂਟ ਬਹੁਤ ਵੱਡੀ ਗਿਣਤੀ ਦੇ ਵਿੱਚ ਹੈ, ਕੋਈ ਮਰਦਾਂ ਵਾਲੇ ਸੂਟ ਵੀ ਹੈਗੇ ਆ, ਭੈਣਾਂ ਵਾਲੇ ਬਹੁਤ ਵੱਡੀ ਗਿਣਤੀ 'ਚ ਹੈ। ਇਹ ਸਾਰਾ ਕੁਝ ਅਸੀਂ ਉਹਨਾਂ ਭੈਣਾਂ ਨੂੰ ਜਿੰਨੇ ਕੁ ਸਾਨੂੰ ਪਤਾ ਉੱਥੇ ਸਾਰੇ ਏਰੀਏ ਜਿੱਥੇ ਕਣਕ ਦੇ ਕੇ ਆਏ, ਗੇੜਾ ਮਾਰ ਕੇ ਆਏ ਆ, ਜਿੰਨੇ ਕੁ ਲੋੜ ਹੈ ਉਹਨਾਂ ਨੂੰ, ਸਾਨੂੰ ਉਮੀਦ ਆ ਕਿ ਅਸੀਂ ਉਦੋਂ ਵੱਧ ਸਮਾਨ ਲੈ ਕੇ ਚੱਲੇ ਹੋਏ ਆ। ਇਹ ਸਾਡੀ ਵਿਉਂਤ ਹੈ ਜਿਹੜੀ ਅੱਜ ਦੀ।
ਪ੍ਰਧਾਨ ਜੀ, ਤੁਸੀਂ ਪਹਿਲਾਂ ਵੀ ਜਾ ਕੇ ਆਏ ਹੋ, ਹੁਣ ਵੀ ਜਾ ਰਹੇ ਹੋ। ਹਾਲਾਤ ਹੁਣ ਕਿਸ ਤਰ੍ਹਾਂ ਦੇ ਨੇ? ਸਰਕਾਰ ਬੜੇ ਦਾਅਵੇ ਕਰੀ ਜਾਂਦੀ ਹੈ, ਫੰਡ ਇਕੱਠਾ ਕਰੀ ਜਾਂਦੀ ਹੈ, ਉਹਨਾਂ ਤੱਕ ਪਹੁੰਚ ਰਿਹਾ ਕੁਛ ਕਿ ਨਹੀਂ ਪਹੁੰਚ ਰਿਹਾ ਹੈ?
ਦੇਖੋ, ਹਜੇ ਤੱਕ ਤਾਂ ਸਰਕਾਰ ਦੇ ਬਿਆਨ ਹੈ। ਜੇ ਸਰਕਾਰ ਨੇ ਕੋਈ ਦੇਣਾ ਆਪਦੇ ਖਜ਼ਾਨੇ ਤਾਂ ਕੁਛ ਹੀ ਨਹੀਂ। ਮੁਲਾਜ਼ਮਾਂ ਤੇ ਗੇੜਾ ਚਾੜਤਾ ਕਿ ਤੁਸੀਂ ਦਿਓ, ਪੰਚਾਇਤਾਂ ਦੇ ਜਿਹੜੇ ਐਕਵਾਇਰ ਹੋਈਆਂ ਜ਼ਮੀਨਾਂ ਉਹਨਾਂ ਤੇ ਗੇੜਾ ਚੜੀ ਬੈਠੇ ਵੀ ਤੁਸੀਂ ਦਿਓ। ਇਹਦਾ ਮਤਲਬ ਜਿਹੜਾ ਸਰਕਾਰ ਨੇ ਕੋਈ ਐਲਾਨ ਕੀਤਾ ਹੈ, ਇਹ ਸਿਰੇ ਚੜਾਉਣ ਦੀ ਹਾਲਤ 'ਚ ਨਹੀਂ ਹੈਗੇ। ਇਹਦਾ ਮਤਲਬ ਲੋਕਾਂ ਤੋਂ ਮੰਗ ਰਹੇ ਆ। ਜਿਹੜਾ ਕੋਈ ਲੋਕਾਂ ਤੋਂ ਐ ਮੰਗ ਰਹੀ ਹੈ ਕੋਈ ਸਰਕਾਰ, ਫਿਰ ਉਹਨਾਂ ਨੂੰ ਕੀ ਦੇ ਦੂ? ਦੂਜੀ ਦੇਖੋ, ਸਾਨੂੰ ਬਹੁਤ ਸਪਸ਼ਟ ਹੈ ਕਿ ਇਹ ਇਕੱਲੇ ਐਲਾਨ ਹੀ ਰਹਿਣੇ, ਚਾਹੇ ਸੈਂਟਰ ਦੇ ਚਾਹੇ ਪੰਜਾਬ ਦੇ ਹੈ, ਕਿਉਂਕਿ ਐਵੇਂ ਨਹੀਂ ਇਹਦੀ ਹਕੀਕਤ ਪਈ ਹੈ। ਜਦੋਂ ਘੱਗਰ ਨੇ ਮਾਰੇ ਹੈ, ਵੱਡੀ ਪੱਧਰ ਤੇ ਨੁਕਸਾਨ ਕਰਿਆ ਪਿਛਲੇ ਸਾਲਾਂ 'ਚ, ਉਦੋਂ ਵੀ ਇਸੇ ਭਗਵੰਤ ਮਾਨ ਸਰਕਾਰ ਨੇ ਕਿਹਾ, ਮੁੱਖ ਮੰਤਰੀ ਨੇ ਆਪ ਵਿੱਚ ਪਾਣੀ ਦੇ ਵੜਿਆ ਫਿਰਦਾ ਸੀ ਕਿ ਅਸੀਂ ਮੁਰਗੀ ਮਰੀ ਤੇ ਕਦੇ ਵੀ ਪੈਸੇ ਦੇਵਾਂਗੇ। ਜਦ ਕਿਸੇ ਨੂੰ ਵੀ ਉਹਨਾਂ ਨੇ ਕੋਈ ਨਵਾਂ ਪੈਸਾ ਦਿੱਤਾ ਹੋਵੇ, ਕਿਸੇ ਜ਼ਮੀਨ ਵਾਲੇ ਨੂੰ, ਕਿਸੇ ਪਸ਼ੂ ਦੇ ਨੁਕਸਾਨ ਦਾ ਜਾਂ ਕਿਸੇ ਦੇ ਘਰ ਵਗੈਰਾ ਦਾ, ਕੋਈ ਇੱਕ ਵੀ ਦੁੱਕੀ ਕਿਸੇ ਨੂੰ ਦਿੱਤੀ ਨਹੀਂ। ਗੜੇਮਾਰੀ ਹੋਈ, ਉਦੋਂ ਵੀ ਅਸੀਂ ਕਿਹਾ ਵੀ ਅਸੀਂ ਕਹਿੰਦੇ ਜੀ ਵਾਧਾ ਕਰਤਾ ਸੀ ਇਹਦੇ 25%। ਚੰਨੀ ਤੋਂ ਅਸੀਂ ਲੜ ਕੇ 17,000 ਲਿਆ, ਭਗਵੰਤ ਮਾਨ ਦਾ ਵਾਧਾ ਕਿਹਾ ਸੀ, ਉਹ 15 ਰਹਿ ਗਿਆ, 25% ਵਾਧਾ ਕਰਕੇ ਵੀ 15 ਰਹਿ ਗਿਆ। ਉਹਦੇ ਕਹਾਂ ਕੈਟਾਗਰੀਆਂ ਦੋ ਬਣਾਤੀਆਂ, ਜਿਹੜੇ ਕਹਿੰਦੇ ਜੀ 50% ਜਾਂ ਉਹਨੂੰ 6800 ਦੇਵਾਂਗੇ। ਇਹ ਹੁਣ ਹਿਸਾਬ ਕਿਤਾਬ ਸਾਡੇ ਤਾਂ ਲੱਗਿਆ ਨਹੀਂ ਹਿਸਾਬ, 15,000 ਦਾ ਅੱਧ ਵੀ 7500 ਬਣਦਾ ਹੈ, ਵੀ 6800 ਅੱਧ ਫਿਰ ਕਿਵੇਂ ਬਣਿਆ? ਇਹ ਤਾਂ ਹੁਣ ਉਹਦੇ ਫਾਰਮੂਲੇ ਉਹੀ ਜਾਣਦਾ ਹੈ, ਕਿਉਂਕਿ ਉਹਨੂੰ ਆਏ ਵੀ ਗੱਲਾਂ ਬਾਤਾਂ ਨਾਲ ਲੋਕਾਂ ਨੂੰ ਸਾਰ ਦਿਆਂਗੇ, ਸ਼ਾਇਦ ਲੋਕ ਭੁੱਲ ਜਾਂਦੇ ਕੁਝ ਸਮੇਂ ਬਾਅਦ। ਹੁਣ ਉਹ ਜ਼ਮਾਨਾ ਨਹੀਂ ਰਿਹਾ, ਕਿਉਂਕਿ ਭਗਵੰਤ ਮਾਨ ਨੂੰ ਖੁਦ ਹੀ ਆਪਦੀਆਂ ਵੀਡੀਓ ਦੇਖਣੀ, ਇੱਕ ਵੀਡੀਓ ਪੈਂਦੀ ਹੈ, ਉਹਦੇ ਨਾਲ ਹੀ ਪਹਿਲਾਂ ਕੀ ਬੋਲਿਆ ਸੀ ਦੂਜੀ ਪਈ ਹੁੰਦੀ ਹੈਗੀ। ਉਦੋਂ ਵੀ ਉਹਨੇ ਕਿਹਾ ਵੀ ਲੋਕ ਆਏ ਵਾਰ ਡੁੱਬੀ ਜਾਂਦੇ ਆ, ਵੀ ਇਹਦੇ ਕਿਨਾਰੇ ਪੱਕੇ ਨਹੀਂ ਹੋ ਸਕਦੇ। ਹੁਣ ਇਹਨੂੰ 5 ਸਾਲ ਹੋਣ ਵਾਲੇ ਹੋ ਗਏ, 4 ਸਾਲ ਹੋ ਗਏ, ਇਹਨੇ ਕੀ ਕੀਤਾ 4 ਸਾਲਾਂ 'ਚ? ਜਿਹਦਾ ਵਾਲੇ ਗੱਲਾਂ ਹੈ। ਜੇ ਹੁਣ ਉਹ ਗਾਹਾਂ ਸੈਂਟਰ ਸਰਕਾਰ ਦੀ ਕਹਿਣੀ ਹੋਵੇ, ਉਹ 1600 ਕਰੋੜ ਦਾ ਐਲਾਨ ਕਰ ਗਏ, 2300 ਪਿੰਡਾਂ ਦੇ ਹੈ, ਇਹਨੂੰ ਤਕਸੀਮ ਕਰ ਲਓ।
ਯਾਨੀ 80-90 ਲੱਖ ਰੁਪਇਆ ਬਣਦਾ ਹੈ ਇੱਕ ਪਿੰਡ ਵਾਸਤੇ, ਤੇ ਇਦੋਂ ਬਾਅਦ ਤਾਂ ਇੱਕ ਪਰਿਵਾਰ ਦਾ ਨੁਕਸਾਨ ਹੋ ਗਿਆ। ਕਿੰਨੇ ਪਰਿਵਾਰ ਦੇ ਵੀ ਸਾਡੇ 40 ਕਿੱਲੇ ਮਰ ਗਏ। ਜੇ 40 ਕਿੱਲੇ ਮਰ ਗਏ ਤਾਂ ਇਦੋਂ ਬਾਅਦ ਨੁਕਸਾਨ ਹੋ ਗਿਆ। ਤੇ ਗਾਹਾਂ ਇਹਨਾਂ ਨੇ ਪਾਲਿਸੀ ਬਣਾਈ ਵੀ 5 ਕਿੱਲੇ ਤੋਂ ਵੱਧ ਦੇਣੇ ਨਹੀਂ। ਅਗਲੇ ਨੇ ਲਗਭਗ 80,000 ਦਾ ਠੇਕਾ ਆਮ ਹੋਇਆ ਪਿਆ ਸਾਰੇ ਪੰਜਾਬ 'ਚ, ਤੇ ਉਹਨੂੰ 5 ਕਿੱਲਿਆਂ ਮਗਰ ਦੇਣਾ ਹੈ, ਲੱਖ ਰੁਪਇਆ ਦੇਣਾ ਹੈ। ਉਹ ਵੀ ਜੇ 100% ਮੰਨ ਕੇ ਦੇ ਦੇਣਾ, ਉਮੀਦ ਉਹਦੀ ਵੀ ਨਹੀਂ ਹੈਗੀ। ਜਿਵੇਂ ਇਹ ਜੇ ਕੁਝ ਲੈਣਾ ਹੈ ਲੋਕਾਂ ਨੇ, ਲੋਕਾਂ ਨੂੰ ਇਕੱਠਿਆਂ ਹੋ ਕੇ ਸੰਘਰਸ਼ ਦੇ ਜ਼ੋਰ ਤੇ ਲੈਣਾ ਪਊ। ਜਿਵੇਂ ਪਹਿਲਾਂ ਗਿੱਦੜਾਂ ਵਾਲਿਆਂ ਨੇ ਇਕੱਠੇ ਹੋ ਕੇ ਭਾਵੇਂ ਲਾਠੀ ਚਾਰਜ ਹੋਇਆ, ਪਰ ਸਾਰੇ ਪਿੰਡ ਨੂੰ ਪੈਸੇ ਤਾਂ ਮਿਲ ਗਏ ਨਾ ਜਿੰਨੇ ਕੁ ਸਰਕਾਰ ਦੇ ਐਲਾਨ ਹੋਏ ਸੀਗੇ। ਇਹ ਤੋਂ ਬਿਨਾਂ ਕੋਈ ਗੱਲ ਸਿਰੇ ਨਹੀਂ ਚੜ੍ਹਦੀ। ਜਦੋਂ ਚੜ੍ਹਨੀ ਹੈ ਲੋਕਾਂ ਦੇ ਏਕੇ ਤੇ ਥਵਾਕ ਨਾਲ ਚੜ੍ਹਨੀ ਹੈ। ਇਹੀ ਗੱਲ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਭਰਾਵੋ, ਹੋਰ ਕੋਈ ਰਸਤਾ ਨਹੀਂ ਰਿਹਾ, ਏਕਾ ਤੇ ਥਵਾਕ ਨਾਲ ਗੱਲਾਂ ਸਿਰੇ ਚੜ੍ਹਨੀਆਂ। ਇਹੀ ਗੱਲ ਅਸੀਂ ਉਹਨਾਂ ਭਰਾਵਾਂ ਨੂੰ ਕਹਿ ਕੇ ਆਏ ਆ ਕਿ ਵੀ ਤੁਸੀਂ ਆਏ ਵਾਰ ਡੁੱਬੀ ਜਾਣਾ ਹੈ। ਦੂਜਾ ਉਹ ਹੱਥ ਸਾਰੀ ਸਰਹੱਦ ਬਣਦੀ ਹੈ, ਮਾੜੀ ਜਿਹੀ ਗੱਲ ਤੇ ਚੱਕ ਕੇ ਪਾਕਿਸਤਾਨ ਨਾਲ ਪੰਗਾ ਪਾ ਲੈਂਦੇ ਆ। ਸਾਡਾ ਕੋਈ ਹੁਣ ਫੌਜ ਦਾ ਵੱਡਾ ਕੋਈ ਅਹੁਦੇਦਾਰ ਬੋਲ ਰਿਹਾ ਹੈ ਵੀ ਪਾਕਿਸਤਾਨ ਦਾ ਤਾਂ ਨਾਮੋ ਨਿਸ਼ਾਨ ਹੀ ਨਹੀਂ ਰਹਿਣ ਦੇਣਾ, ਵੀ ਪਾਕਿਸਤਾਨ ਦੇ ਜਿਹੜੇ ਕਿਸਾਨ ਆ ਯਾਰ, ਕੋਈ ਉੱਥੇ ਬਸੇ ਹੋਏ ਆ, ਆਪਦੀ ਕਿਰਤ ਕਰਦੇ ਆ, ਉਹਨਾਂ ਨਾਲ ਵੀ ਸਾਡਾ ਕੋਈ ਰੌਲਾ ਹੋਵੇ, ਉਹ ਵੀ ਮਾਰ ਦੇਣੇ ਆ ਸਾਰੇ। ਯਾਨੀ ਇਸ ਕਿਸਮ ਦੀਆਂ ਭੜਕਾਊ ਬਿਆਨ ਦਿੰਦੇ ਆ, ਉਧਰੋਂ ਪਾਕਿਸਤਾਨ ਵਾਲੇ ਉਹੋ ਜਿਹੇ ਭੜਕਾਊ ਬਿਆਨ ਆਉਂਦੇ ਹੈਗੇ ਆ। ਯਾਨੀ ਕਦੋਂ ਵੀ ਮਾੜੀ ਜਿਹੀ ਹਾਲਤ ਬਣਾ ਕੇ ਉਹਨੂੰ ਕਹਿੰਦੇ ਉੱਠੋ ਤਾਂ ਇੱਥੇ ਬੰਬਾਰੀ ਹੋਊਗੀ, ਤੁਸੀਂ ਮਾਰੇ ਜਾਓਗੇ। ਯਾਨੀ ਉਹ ਉਜਾੜੀ ਰੱਖਦੇ ਆ ਉਹਨੂੰ, ਕਿਤੇ ਪਾਣੀ ਨੇ ਉਜਾੜ ਤੇ, ਕਿਤੇ ਬਾਰਡਰ 'ਚ ਫੌਜ ਦੇ ਤੌਰ ਤੇ ਉਧਰ ਪਾਕਿਸਤਾਨ ਨਾਲ ਰੌਲਾ ਖੜਾ ਕਰਕੇ ਉਹਦੇ ਕਰਕੇ ਉਜਾੜ ਤੇ ਲਗਾਤਾਰ ਜਾਂਦੇ, ਉਹ ਘਸਿਆਰੇ ਬਣਾਏ ਪਏ ਆ। ਇਸ ਕਰਕੇ ਉਹਨਾਂ ਭਰਾਵਾਂ ਨੂੰ ਵੀ ਬੇਨਤੀ ਆ ਤੁਹਾਡੇ ਮਾਧਿਅਮ ਰਾਹੀਂ ਵੀ ਜੇ ਭਾਈ ਸਰਕਾਰ ਤੋਂ ਕੁਝ ਲੈਣਾ ਹੈ, ਆਪਦੀ ਜ਼ਿੰਦਗੀ ਜਿਉਣੀ ਹੈ ਸ਼ਾਂਤੀ ਨਾਲ, ਫੇਰ ਤੁਹਾਨੂੰ ਸੰਘਰਸ਼ ਆਉਣਾ ਪਊਗਾ। ਤੁਸੀਂ ਮਹੀਨਾ ਮਹੀਨਾ, ਸਵਾ ਸਵਾ ਮਹੀਨਾ ਸੜਕਾਂ ਤੇ ਕੱਟੇ ਹੋ ਤੇ ਇੰਨਾ ਚਿਰ ਤਾਂ ਲੱਗਦਾ ਨਹੀਂ ਭਰਾਵੋ, ਪਰਿਵਾਰ ਚ ਅੱਧੇ ਆ ਜਾਓ, ਲੱਖਾਂ ਬਣਦੇ ਹੋ। ਜੇ ਲੱਖਾਂ ਤੁਸੀਂ ਇਕੱਠੇ ਹੁੰਦੇ ਹੋ, ਕਿਹੜੀ ਆ ਸਰਕਾਰ ਜਿਹੜੀ ਮੰਨੂ ਨਹੀਂ? ਅਸੀਂ ਹਜ਼ਾਰਾਂ ਇਕੱਠੇ ਹੋ ਕੇ ਮਨਾ ਲੈਣੇ ਆ ਸਰਕਾਰ ਨੂੰ ਤਾਂ।